ਬਸ ਤੈਨੂੰ ਆ ਕਿੱਥੋਂ ਲਿਆਵਾਂ। ਹਾਂਜੀ, ਹੁੰਦੀ ਰਹੀ ਸੀ, ਬਸ ਉਦੋਂ ਹੀ ਨਹੀਂ ਹੋਈ ਜਿੱਦੇ ਮੁੱਕਦਾ।
ਆਖਰੀ ਵਾਰ ਤੁਹਾਡੇ ਨਾਲ ਕੀ ਗੱਲ ਹੋਈ, ਕਦੋਂ ਹੋਈ?
ਆਹ ਨਾਨੀ ਨਾਲ ਹੀ ਹੋਈਆਂ ਬਸ।
ਹੂੰ।
ਹਾਂ, ਬਸ ਨਾਨੀ ਨਾਲ ਹੀ ਹੋਈ ਆ।
ਜਦੋਂ ਗੱਲ ਹੁੰਦੀ ਸੀ ਕੀ ਕਹਿੰਦਾ ਸੀਗਾ ਵੀ ਠੀਕ ਠਾਕ ਹੈ ਮੈਂ, ਵਧੀਆ ਕੰਮ?
ਹਾਂਜੀ, ਹੱਸਦਾ ਹੱਸਦਾ ਹੀ ਰਹਿੰਦਾ ਸੀ ਸਾਡੇ ਨਾਲ। ਕੋਈ ਇਹੋ ਜਿਹੀ ਗੱਲ ਤਾਂ ਹੈ ਹੀ ਨਹੀਂ ਸੀ। ਕੋਈ ਦੁੱਖ ਦੀ, ਕੋਈ ਮਾੜੀ ਗੱਲ ਤੇ ਤਾਂ ਜਮਾਂ ਹੀ ਨਹੀਂ ਕਹਿੰਦਾ ਸੀਗਾ ਵੀ ਹਾਂ ਮੈਨੂੰ ਆਹ ਤਕਲੀਫ ਆ ਪਈ।
ਕਦੇ ਕੋਈ ਦੱਸਿਆ ਨਹੀਂ ਵੀ ਮੈਨੂੰ ਕੋਈ ਪਰੇਸ਼ਾਨੀ ਹੈ, ਕੋਈ ਗੱਲ ਕਿਸੇ ਕਿਸਮ ਦੀ?
ਨਾ ਜੀ ਨਾ, ਕੋਈ ਗੱਲ ਨਹੀਂ ਦੱਸੀ।
ਹਾਂਜੀ, ਸਾਡੇ ਪਿੰਡ ਲਈ ਬਹੁਤ ਹੀ ਇਹ ਦੁੱਖ ਭਰੀ ਖਬਰ ਹੈ ਜੀ। ਸਾਰਾ ਪਿੰਡ ਹੀ ਅਫਸੋਸ ਕਰ ਰਿਹਾ ਇਸ ਗੱਲ ਦਾ ਕਿ 22 ਕੁ ਸਾਲ ਦਾ ਬੱਚਾ ਸੀਗਾ ਜੀ ਇਹ, ਤਕਰੀਬਨ ਡੇਢ ਕੁ ਸਾਲ ਪਹਿਲਾਂ ਬਾਹਰ ਗਿਆ ਹੈਗਾ ਤੇ ਉੱਥੇ ਜਾ ਕੇ ਉਹਦੀ ਅਚਨਚੇਤ ਮੌਤ ਹੋ ਗਈ ਜੀ। 23 ਤਰੀਕ ਨੂੰ ਮਾਪਿਆਂ ਨੂੰ ਸਵੇਰੇ ਕਾਲ ਆਉਂਦੀ ਹੈ ਤੇ ਤੁਹਾਡਾ ਬੱਚਾ ਗੁਜ਼ਰ ਗਿਆ। ਤੇ ਹੁਣ ਜੀ ਐਂ ਲਾ ਲਓ ਵੀ 5-6 ਦਿਨ ਹੋ ਗਏ, ਹੁਣ ਡੈੱਡ ਬਾਡੀ ਉਧਰ Canada ਪਈ ਹੈ ਜੀ ਤੇ ਮਾਂ-ਬਾਪ ਇੱਧਰ ਤੜਫ ਰਹੇ ਹੈਗੇ। ਤੇ ਸਾਡੀ ਸਾਰੇ ਨਗਰ ਨਿਵਾਸੀਆਂ ਵੱਲੋਂ, ਨਗਰ ਪੰਚਾਇਤ ਵੱਲੋਂ ਤੇ ਮਾਪਿਆਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਅਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ, ਗੁਹਾਰ ਲਾਉਂਦੇ ਹਾਂ ਕਿ ਸਾਡੇ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਜੀ, ਉਹ ਮਾਪਿਆਂ ਦੇ ਹਵਾਲੇ ਜਲਦੀ ਤੋਂ ਜਲਦੀ ਕੀਤੀ ਜਾਵੇ ਜੀ, ਤਾਂ ਜੋ ਅਸੀਂ ਉਹਦੀਆਂ ਅੰਤਿਮ ਜਿਹੜੀਆਂ ਰਸਮਾਂ ਨੇ ਪੂਰੀਆਂ ਕਰ ਸਕੀਏ। ਅਸੀਂ ਸਰਕਾਰਾਂ ਅੱਗੇ ਇਹੀ ਗੁਹਾਰ ਲਾਉਂਦੇ ਹਾਂ ਜੀ ਕਿ 35, 40, 40 ਲੱਖ ਰੁਪਈਆ ਲਾ ਕੇ ਮਾਪੇ ਪਹਿਲਾਂ ਬਾਹਰ ਤੋਰਦੇ ਆ ਜੀ, ਫਿਰ ਉੱਥੇ ਜਾ ਕੇ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ ਤਾਂ ਮਾਪਿਆਂ ਨੂੰ ਫੇਰ ਉਸੇ ਤਰ੍ਹਾਂ ਹੀ ਪੈਸੇ ਲਾਉਣੇ ਪੈਂਦੇ ਨੇ ਜੀ ਡੈੱਡ ਬੋਡੀ ਇੱਧਰ ਲਿਆਉਣ ਖਾਤਰ, ਕਿਉਂਕਿ 30, 35 ਲੱਖ ਰੁਪਈਏ ਦੀ ਅਰੇਂਜਮੈਂਟ ਉੱਧਰ ਬੱਚੇ ਸਾਡੇ ਕਰ ਰਹੇ ਹੈਗੇ, ਤਾਂ ਉਹਨਾਂ ਦੀ ਡੈੱਡ ਬੋਡੀ ਇੱਧਰ ਆਊਗੀ ਜੀ।
ਇਹ ਇਹਨਾਂ ਦੀ 24 ਸਾਲ ਉਮਰ ਹੈ ਜੀ। ਮੇਰਾ ਭਤੀਜਾ ਲੱਗਦਾ, ਮੈਂ ਫੁੱਫੜ ਉਹਨਾਂ ਦਾ ਹੀ ਮੈਂ। ਅੱਜ ਤੋਂ ਤਕਰੀਬਨ ਡੇਢ ਕੁ ਸਾਲ ਪਹਿਲਾਂ ਇਹ ਪੜ੍ਹਾਈ ਤੌਰ ਤੇ ਗਏ ਸੀ ਉੱਥੇ, ਵੈਸਟ ਕੋਲੰਬੀਆ ਦੇ ਸ਼ਹਿਰ ਦੇ ਵਿੱਚ, ਕੈਨਬਰੂ ਦੇ ਵਿੱਚ ਗਏ ਸੀਗੇ। ਉੱਥੇ ਮੇਰੇ ਬੇਟੇ ਦੇ ਦੱਸਣ ਦੇ ਮੁਤਾਬਕ ਵੀ ਸਾਨੂੰ ਕੋਈ ਅਚਨਚੇਤ ਮੌਤ ਦਾ ਹੀ ਲੱਗ ਰਿਹਾ ਪਤਾ ਜੀ, ਤੇ ਕੋਈ ਸਾਨੂੰ ਕਾਰਨ ਪਤਾ ਨਹੀਂ ਲੱਗ ਰਿਹਾ ਜੀ। ਯਾਨੀ ਬੇਟੇ ਦੇ ਦੱਸਣ ਮੁਤਾਬਕ ਵੀ ਅਚਨਚੇਤ ਮੌਤ ਹੋਈ ਹੈ ਜੀ। ਅਸੀਂ Canada ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਡੈੱਡ ਬੋਡੀ ਸਾਡੇ ਸਪੁਰਦ ਕਰੀ ਜਾਵੇ। Punjab ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਹੈਲਪ ਕਰੀ ਜਾਵੇ, ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਭੇਜੀ ਜਾਵੇ, ਜਿਹੜੀ ਅਸੀਂ ਉਹਦੀ ਅੰਤਿਮ ਕਿਰਿਆ ਕਰ ਸਕੀਏ ਆਪਦੇ ਹੱਥੀਂ।
ਬੇਟੇ ਸਾਡੇ ਨਾਲ ਉਦਣ ਹੀ ਗੱਲ ਕੀਤੀ ਹੈ ਜਿੱਦਣ ਜਾਂਦਾ ਪਿਆ ਕੰਮ ਤੇ।
ਹੂੰ।
ਕਹਿੰਦਾ ਆਂਦਾ ਕਿ ਤੁਸੀਂ ਰਹੋ ਨਾਨੀ ਮੰਮਾ, ਮੈਂ ਤੇਰਾ ਬਾਪੂ ਟਾਈਮ ਨਾਲ ਹੀ ਤੁਰ ਪੈਂਦਾ।
ਹੂੰ। ਹੂੰ।
ਮੈਂ ਫਿਰ ਜਸ਼ਨ ਨੇ ਸੋਹਣੀਆਂ ਗੱਲਾਂ ਕੀਤੀਆਂ। ਮੈਂ ਕਿਹਾ ਪੁੱਤ ਕੀ ਖਾਧਾ ਹੈ? ਨਾਨੀ ਮੰਮਾ ਮੈਂ ਰੋਟੀ ਖਾਧੀ ਹੈ।
ਹੂੰ।
ਮੈਂ ਨਿੱਕੀਆਂ ਨਿੱਕੀਆਂ ਗੱਲਾਂ ਪੁੱਤ ਨਾਲ ਬਹੁਤ ਕੀਤੀਆਂ, ਬੱਚੇ ਨੇ ਵੀ ਕੀਤੀਆਂ ਮੇਰੇ ਨਾਲ।
ਹੂੰ।
ਠੀਕ ਹੈ।